ਸਰਕਾਰ ਦੀ ਜਿਹੜੀ ਯੁੱਧ ਨਸ਼ਾ ਵਿਰੁੱਧ ਦੀ ਮੁਹਿੰਮ ਹੈ, ਉਹਦੇ ਅੰਤਰਗਤ Punjab police ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ GURDASPUR police ਨੂੰ ਇੱਕ ਵੱਡੀ ਕਾਮਯਾਬੀ ਮਿਲੀ, ਜਦੋਂ ਕਿ GURDASPUR police ਨੇ ਜਿਹੜਾ ਹੈਗਾ ਬੀਐਸਐਫ ਦੇ ਸਹਿਯੋਗ ਦੇ ਨਾਲ 2 ਕਿਲੋ 80 ਗ੍ਰਾਮ ਜਿਹੜਾ ਹੈਰੋਇਨ ਹੈ, ਉਹ ਕਲਾਨੌਰ ਤੋਂ ਬਰਾਮਦ ਕੀਤੀ ਹੈ। ਇਹਦੇ 'ਚ ਸਾਡੇ DSP Kalanaur along with team ਨੇ ਕਾਫੀ ਚੰਗਾ ਕੰਮ ਕੀਤਾ ਹੈ। ਇਹਨਾਂ ਨੇ ਜਿਹੜਾ ਹੈਗਾ ਗੋਸ਼ਾਲਾ ਦੇ ਨੇੜੇ ਖੁਦ ਕਲਾਨੌਰ ਦੇ ਵਿੱਚ ਇਹਨਾਂ ਨੂੰ ਦੋ ਵਿਅਕਤੀਆਂ ਨੂੰ ਰਾਉਂਡ ਅਪ ਕੀਤਾ, ਜਿਨ੍ਹਾਂ ਦਾ ਨਾਮ, ਇੱਕ ਦਾ ਨਾਮ ਨਵਜੋਤ ਸਨ of Mohan Singh, ਪਿੰਡ ਬਾਲੋਵਾਲ ਘਣੀਆਂ ਕੇ ਬਾਂਗਰ ਬਟਾਲੇ ਦਾ ਰਹਿਣ ਵਾਲਾ ਹੈਗਾ। ਦੂਜਾ ਜਿਹੜਾ ਬੰਦਾ ਹੈ ਗੁਰਪ੍ਰੀਤ ਅਲਿਆਸ ਮਹਾਜਨ ਸਨ of Sarabjit Singh, ਆ ਪਿੰਡ ਖੋਖਰ ਘਣੀਆਂ ਦੇ ਬਾਂਗਰ ਦਾ ਰਹਿਣ ਵਾਲਾ ਹੈਗਾ। ਇਹਨਾਂ ਦੋਨਾਂ ਤੋਂ ਪੋਜੈਸ਼ਨ 'ਚ 2 ਕਿਲੋ 80 ਗ੍ਰਾਮ ਜਿਹੜੇ ਹੈਰੋਇਨ ਹੈ, ਉਹ ਬਰਾਮਦ ਕੀਤੀ ਜੀ। ਲਗਾਤਾਰ ਜਿਹੜੀ ਹੈਗੀ ਮਾਨਯੋਗ ਸੀਐਮ ਸਾਹਿਬ ਦੇ ਨਿਰਦੇਸ਼ਨ ਹੇਠ, ਡੀਜੀਪੀ ਸਾਹਿਬ ਦੀ ਡਾਇਰੈਕਸ਼ਨ ਹੇਠ ਜਿਹੜਾ ਹੈਗਾ GURDASPUR police ਲਗਾਤਾਰ ਜਿਹੜਾ ਹੈਗਾ ਨਸ਼ੇ ਦੇ ਖਿਲਾਫ ਜਿਹੜੀ ਹੈਗੀ ਕਾਰਵਾਈ ਕਰ ਰਹੀ ਹੈਗੀ। ਅਸੀਂ ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਤੇ ਇੱਕ ਐਫਆਈਆਰ ਨੰਬਰ 156 ਜਿਹੜੀ ਹੈਗੀ 21C NDPS act ਜਿਹੜੀ ਹੈਗੀ ਦਰਜ ਕੀਤੀ ਹੈਗੀ। ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ। ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਏਗਾ ਐਂਡ ਇਹਦੀ ਫਰਦਰ ਇੰਟਰੋਗੇਸ਼ਨ ਕਰਕੇ ਜਿਹੜੇ ਬੈਕਵਰਡ ਔਰ ਫਾਰਵਰਡ ਲਿੰਕ ਹੈ, ਉਹਨਾਂ ਦੀ ਜਾਂਚ ਜਿਹੜੀ ਕੀਤੀ ਜਾਵੇਗੀ।
ਸਟੂਡੈਂਟ ਹੀ ਸਰ ਜਾਂ ਵਰਕਿੰਗ ਸੀਗੇ ਲੜਕੇ ਜਿਹੜੇ ਫੜੇ ਗਏ ਮੁੰਡੇ, ਸਟੂਡੈਂਟ ਸੀ ਜਾਂ?
ਹਾਂਜੀ। ਦੇਖੋ, ਇਹਦੇ 'ਚ ਇੱਕ ਬੰਦਾ ਜਿਹੜਾ ਨਵਜੋਤ ਹੈਗਾ, ਇਹਦੀ ਉਮਰ 27 ਸਾਲ ਹੈਗੀ ਆ, ਮੈਕਡੋਨਲਡ ਦੇ ਵਿੱਚ ਕੰਮ ਕਰਦਾ ਹੈਗਾ ਦਿੱਲੀ ਦੇ ਵਿੱਚ, ਬਟ ਰਹਿਣ ਵਾਲਾ ਗਨੀਆ ਕੇ ਬੰਗਰ ਦਾ ਹੈਗਾ। ਜਿਹੜਾ ਦੂਜਾ ਗੁਰਪ੍ਰੀਤ ਹੈਗਾ, ਪਲੱਸ 2 ਕੀਤੀ ਹੋਈ ਹੈ ਇਹਨੇ, ਉਹ 26 ਸਾਲ ਦਾ ਹੈਗਾ ਉਮਰ। ਐਜ਼ ਆਫ now ਇਹਨਾਂ ਦੇ ਜਿਹੜਾ ਅਸੀਂ previous background, criminal background check ਕੀਤਾ, ਹਲੇ ਤੱਕ ਇਹਨਾਂ ਤੇ ਕੋਈ ਵੀ ਜਿਹੜਾ ਕ੍ਰਿਮੀਨਲ ਹਿਸਟਰੀ ਇਹਨਾਂ ਦੀ ਨਹੀਂ ਪਾਈ ਗਈ ਹੈ।
ਸੋ ਇੱਕ
ਇਹ ਰਿਸ਼ਤੇਦਾਰ ਨੇ ਸਰ ਦੋਨੋਂ, ਦੋਸਤ ਨੇ? ਇਹ ਦੋਸਤ ਨੇ ਸਰ ਦੋਨੋਂ?
ਹਾਂ, ਜੇ ਇਹ ਪਿੰਡ ਦੇ ਹੈਗੇ, ਨੇੜੇ ਨੇੜੇ ਪਿੰਡ ਹੈਗਾ, ਦੋਸਤ ਹੈਗੇ ਦੋਨੋਂ, ਗਨੀਆ ਕੇ ਬੰਗਰ ਦੇ ਰਹਿਣ ਵਾਲੇ ਹੈਗੇ।
ਦੋਸਤ।
ਸੋ ਇੱਕ ਕਨਸਾਈਨਮੈਂਟ ਰਿਸੀਵ ਕਰਕੇ ਆ ਰਹੇ ਸੀ ਜਾਂ ਜਿਹੜੀ ਫੜਿਆ ਗਿਆ ਜਿਹੜਾ ਸਮਾਨ ਹੈ, ਰਿਸੀਵ ਕਰਕੇ ਕਿਤੋਂ ਹੋਰ ਆ ਰਹੇ ਸੀ?
ਦੇਖੋ, ਉਹ ਸਾਰੀ ਇਨਵੈਸਟੀਗੇਸ਼ਨ ਚ ਅਸੀਂ ਦੇਖ ਰਹੇ ਹਾਂ ਜਿਹੜਾ ਕੀ ਹੈ ਕਿ ਵੀ ਕਿੱਥੋਂ ਕਨਸਾਈਨਮੈਂਟ ਆਈ ਸੀ, ਕਿੱਥੋਂ ਜਾਣੀ ਸੀ, ਕਿੰਨੇ ਡਿਲੀਵਰ ਕਰਾਈ ਸੀ, ਉਹ ਸਾਰੀ ਜਿਹੜਾ ਇਨਵੈਸਟੀਗੇਸ਼ਨ ਦਾ। ਸਰਕਾਰ ਦੀ ਜਿਹੜੀ ਯੁੱਧ ਨਸ਼ਾ ਵਿਰੁੱਧ ਦੀ ਮੁਹਿੰਮ ਹੈ, ਉਹਦੇ ਅੰਤਰਗਤ Punjab police ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ GURDASPUR police ਨੂੰ ਇੱਕ ਵੱਡੀ ਕਾਮਯਾਬੀ ਮਿਲੀ, ਜਦੋਂ ਕਿ GURDASPUR police ਨੇ ਜਿਹੜਾ ਹੈਗਾ ਬੀਐਸਐਫ ਦੇ ਸਹਿਯੋਗ ਦੇ ਨਾਲ 2 ਕਿਲੋ 80 ਗ੍ਰਾਮ ਜਿਹੜਾ ਹੈਰੋਇਨ ਹੈ, ਉਹ ਕਲਾਨੌਰ ਤੋਂ ਬਰਾਮਦ ਕੀਤੀ ਹੈ। ਇਹਦੇ 'ਚ ਸਾਡੇ DSP Kalanaur along with team ਨੇ ਕਾਫੀ ਚੰਗਾ ਕੰਮ ਕੀਤਾ ਹੈ।
ਇਹਨਾਂ ਨੇ ਜਿਹੜਾ ਹੈਗਾ ਗੋਸ਼ਾਲਾ ਦੇ ਨੇੜੇ ਕਲਾਨੌਰ ਦੇ ਵਿਖੇ ਇਹਨਾਂ ਨੂੰ ਦੋ ਵਿਅਕਤੀਆਂ ਨੂੰ ਰਾਉਂਡ ਅਪ ਕੀਤਾ, ਜਿਨ੍ਹਾਂ ਦਾ ਨਾਮ, ਇੱਕ ਦਾ ਨਾਮ ਨਵਜੋਤ ਸਨ of Mohan Singh, ਪਿੰਡ ਬਾਲੋਵਾਲ ਘਣੀਆਂ ਕੇ ਬਾਂਗਰ ਬਟਾਲੇ ਦਾ ਰਹਿਣ ਵਾਲਾ ਹੈਗਾ। ਦੂਜਾ ਜਿਹੜਾ ਬੰਦਾ ਹੈ ਗੁਰਪ੍ਰੀਤ ਅਲਿਆਸ ਮਹਾਜਨ ਸਨ of Sarabjit Singh, ਆ ਪਿੰਡ ਖੋਖਰ ਘਣੀਆਂ ਦੇ ਬਾਂਗਰ ਦਾ ਰਹਿਣ ਵਾਲਾ ਹੈਗਾ। ਇਹਨਾਂ ਦੋਨਾਂ ਤੋਂ ਪੋਜੈਸ਼ਨ ਚ 2 ਕਿਲੋ 80 ਗ੍ਰਾਮ ਜਿਹੜੇ ਹੈਰੋਇਨ ਹੈ ਉਹ ਬਰਾਮਦ ਕੀਤੀ ਦੀ। ਲਗਾਤਾਰ ਜਿਹੜੀ ਹੈਗੀ ਮਾਨਯੋਗ ਸੀਐਮ ਸਾਹਿਬ ਦੇ ਨਿਰਦੇਸ਼ਨ ਹੇਠ, ਡੀਜੀਪੀ ਸਾਹਿਬ ਦੀ ਡਾਇਰੈਕਸ਼ਨ ਹੇਠ ਜਿਹੜਾ ਹੈਗਾ GURDASPUR police ਲਗਾਤਾਰ ਜਿਹੜਾ ਹੈਗਾ ਨਸ਼ੇ ਦੇ ਖਿਲਾਫ ਜਿਹੜੀ ਹੈਗੀ ਕਾਰਵਾਈ ਕਰ ਰਹੀ ਹੈਗੀ। ਅਸੀਂ ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਤੇ ਇੱਕ FIR number 156 ਜਿਹੜੀ ਹੈਗੀ 21C NDPS act ਜਿਹੜੀ ਹੈਗੀ ਦਰਜ ਕੀਤੀ ਹੈਗੀ। ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ। ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਏਗਾ ਐਂਡ ਇਹਦੀ ਫਰਦਰ ਇੰਟਰੋਗੇਸ਼ਨ ਕਰਕੇ ਜਿਹੜੇ ਬੈਕਵਰਡ ਔਰ ਫਾਰਵਰਡ ਲਿੰਕ ਹੈ, ਉਹਨਾਂ ਦੀ ਜਾਂਚ ਜਿਹੜੀ ਕੀਤੀ ਜਾਵੇਗੀ।
ਇਹ ਸਟੂਡੈਂਟ ਹੀ ਸਰ ਜਾਂ ਵਰਕਿੰਗ ਸੀਗੇ ਲੜਕੇ ਜਿਹੜੇ ਫੜੇ ਗਏ ਮੁੰਡੇ, ਸਟੂਡੈਂਟ ਸੀ ਜਾਂ?
ਹਾਂਜੀ। ਦੇਖੋ, ਇਹਦੇ 'ਚ ਇੱਕ ਬੰਦਾ ਜਿਹੜਾ ਨਵਜੋਤ ਹੈਗਾ, ਇਹਦੀ ਉਮਰ 27 ਸਾਲ ਹੈਗੀ ਆ, ਮੈਕਡੋਨਲਡ ਦੇ ਵਿੱਚ ਕੰਮ ਕਰਦਾ ਹੈ ਦਿੱਲੀ ਦੇ ਵਿੱਚ, ਬਟ ਰਹਿਣ ਵਾਲਾ ਗਣੀਆਂ ਕੇ ਬੰਗਰ ਦਾ ਹੈਗਾ। ਜਿਹੜਾ ਦੂਜਾ ਗੁਰਪ੍ਰੀਤ ਹੈਗਾ, ਪਲੱਸ 2 ਕੀਤੀ ਹੋਈ ਹੈ ਇਹਨੇ, ਉਹ 26 ਸਾਲ ਦਾ ਹੈਗਾ ਉਮਰ। ਐਜ਼ ਆਫ now ਇਹਨਾਂ ਦੇ ਜਿਹੜਾ ਅਸੀਂ previous background, criminal background check ਕੀਤਾ, ਹਲੇ ਤੱਕ ਇਹਨਾਂ ਤੇ ਕੋਈ ਵੀ ਜਿਹੜਾ ਕ੍ਰਿਮੀਨਲ ਹਿਸਟਰੀ ਇਹਨਾਂ ਦੀ ਨਹੀਂ ਪਾਈ ਗਈ।
ਇਹ ਰਿਸ਼ਤੇਦਾਰ ਨੇ ਸਰ ਦੋਨੋਂ, ਦੋਸਤ ਨੇ? ਇਹ ਦੋਸਤ ਨੇ ਸਰ ਦੋਨੋਂ?
ਹਾਂ, ਜੇ ਇਹ ਪਿੰਡ ਦੇ ਹੈਗੇ, ਨੇੜੇ ਨੇੜੇ ਪਿੰਡ ਹੈਗਾ, ਦੋਸਤ ਹੈਗੇ ਦੋਨੋਂ, ਗਣੀਆਂ ਕੇ ਬੰਗਰ ਦੇ ਰਹਿਣ ਵਾਲੇ।
ਸੋ ਇਹ ਕਨਸਾਈਨਮੈਂਟ ਰਿਸੀਵ ਕਰਕੇ ਆ ਰਹੇ ਸੀ ਜਾਂ ਜਿਹੜੀ ਫੜਿਆ ਗਿਆ ਜਿਹੜਾ ਸਮਾਨ ਹੈ, ਰਿਸੀਵ ਕਰਕੇ ਕਿਤੋਂ ਹੋਰ ਆ ਰਹੇ ਸੀ?
ਦੇਖੋ, ਉਹ ਸਾਰੀ ਇਨਵੈਸਟੀਗੇਸ਼ਨ ਚ ਅਸੀਂ ਦੇਖ ਰਹੇ ਹਾਂ ਕੀ ਹੈ ਕਿ ਵੀ ਕਿੱਥੋਂ ਕਨਸਾਈਨਮੈਂਟ ਆਈ ਸੀ, ਕਿੱਥੋਂ ਜਾਣੀ ਸੀ, ਕਿੰਨੇ ਡਿਲੀਵਰ ਕਰਾਈ ਸੀ, ਉਹ ਸਾਰੀ ਜਿਹੜਾ ਇਨਵੈਸਟੀਗੇਸ਼ਨ ਦਾ।